ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਡਿਜ਼ਾਈਨਿੰਗ, ਪ੍ਰਿੰਟ, ਸਟੱਫ ਸਭ ਕੁਝ ਬੈਸਟ ਹੈ ਜੀ ਅੱਜ ਦੀ ਵੀਡੀਓ ਦਾ। ਪ੍ਰਾਈਸ ਰਹੂਗਾ 3500। ਜਿਹੜੇ ਵੀ ਅੱਜ ਦੇ ਸੂਟ ਰਹਿਣਗੇ ਜੀ, 3500 ਦਾ ਸੂਟ ਆ, ਸ਼ਿਪਿੰਗ ਅਲੱਗ ਤੋਂ ਰਹੇਗੀ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਕਰਵਾ ਕੇ ਆਪਣੀ ਬੁਕਿੰਗ ਕਨਫਰਮ ਕਰਵਾ ਦਿਓ, ਆਪਣਾ ਐਡਰੈਸ ਸੈਂਡ ਕਰ ਦਿਓ, ਅਸੀਂ ਤੁਹਾਨੂੰ ਪਾਰਸਲ ਜਾਂ ਕੋਰੀਅਰ ਕਰਵਾ ਦਾਂਗੇ। ਬਹੁਤ ਪਿਆਰੀ ਲੁੱਕ ਦੇ ਸੂਟ ਆ ਜੀ, ਅਸੀਂ ਪਹਿਲਾਂ ਵੀ ਪਾਏ ਸੀਗੇ। ਕਾਫੀ ਸਾਰੇ ਸੂਟ ਨੇ ਅੱਜ ਤਾਂ ਜਿਹੜੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਕਰੀਬਨ 40 45 ਦੇ ਲਗਭਗ ਸੂਟ ਨੇ। ਇੰਨੀ ਕੁ ਜ਼ਿਆਦਾ ਡਿਜ਼ਾਈਨਿੰਗ ਤੇ ਪ੍ਰਿੰਟਿੰਗ ਆ। ਜਾਰਜੱਟ ਦੇ ਰਹਿਣਗੇ ਜੀ ਸੂਟ, ਜਿਹੜਾ ਸ਼ਰਟ ਤੇ ਦੁਪੱਟੇ ਦਾ ਸਟੱਫ ਆ ਜਾਰਜੱਟ ਦਾ ਹੋਏਗਾ, ਕਰੇਪ ਦੀਆਂ ਸਲਵਾਰਾਂ ਦੇ ਨਾਲ। ਕੁਛ ਅਲੱਗ ਜਿਹੀ ਲੁੱਕ ਦੇ ਸੂਟ ਨੇ। ਪਹਿਲਾਂ ਸਭ ਦੀ ਬਹੁਤ ਸਾਰੀ ਚੁਆਇਸ ਸੀਗੀ ਇਹਨਾਂ ਸੂਟਾਂ ਦੇ ਤੇ ਤਾਂ ਕਰਕੇ ਰਿਪੀਟ ਕੀਤਾ ਹੁਣ ਆਪਾਂ ਨੇ। ਕਲਰ ਡਿਜ਼ਾਈਨ ਥੋੜ੍ਹੇ ਚੇਂਜ ਹੋ ਜਾਣਗੇ ਪਹਿਲਾਂ ਨਾਲੋਂ। ਠੀਕ ਹੈ ਜੀ, ਬ੍ਰਾਂਡਡ ਸੂਟ ਨੇ ਸਾਰੇ ਜਿੰਨੇ ਵੀ ਦਿਖਾਵਾਂਗੇ। ਇਹ ਤਾਂ ਹੈਗੀ ਆ ਸ਼ਰਟ, ਪ੍ਰਿੰਟ ਦੇ ਉੱਪਰ ਸਾਰਾ ਫਰੰਟ ਬੈਕ ਦੇ ਉੱਪਰ ਵਰਕ ਰਹੂਗਾ ਜੀ, ਆਰੀ ਦਾ ਵਰਕ ਹੈ ਫਰੰਟ ਤੇ ਵੀ ਤੇ ਬੈਕ ਤੇ ਵੀ। 2.5 ਮੀਟਰ ਦੀ ਸ਼ਰਟ ਦੇ ਉੱਪਰ ਸਾਰੀ ਤੇ ਵਰਕ ਰਹੂਗਾ। ਠੀਕ ਹੈ, ਪ੍ਰਿੰਟਡ ਸ਼ਰਟਾਂ ਨੇ, ਪ੍ਰਿੰਟ ਬਹੁਤ ਸੋਹਣੇ ਸੋਹਣੇ ਮਿਲਣ ਵਾਲੇ ਆ ਤੁਹਾਨੂੰ, ਕਲਰ ਬਹੁਤ ਪਿਆਰੇ ਪਿਆਰੇ ਜਿਹੇ ਇਹਨਾਂ ਸੂਟਾਂ ਦੇ। ਕਰੇਪ ਦੀ ਸਲਵਾਰ ਹੈ ਜੀ, 3 ਮੀਟਰ ਦੀ ਸਲਵਾਰ ਆ ਤੇ ਨਾਲ ਹੈਗਾ ਇਹ ਜਾਰਜੱਟ ਦਾ ਬਹੁਤ ਸੌਫਟ ਤੇ ਲੰਮਾ ਚੌੜਾ ਜਿਹਾ ਦੁਪੱਟਾ। ਇੱਦਾਂ ਦੇ ਦੁਪੱਟੇ ਰਹਿਣਗੇ ਸਾਰੇ। ਮੈਂ ਤੁਹਾਨੂੰ ਦਿਖਾਤੇ ਇੱਕ ਖੋਲ੍ਹ ਕੇ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ, ਪਿਓਰ ਜਾਰਜੱਟ ਆ ਜੀ, ਇਹਦੀ ਲਾਈਟ weight ਆ ਬਿਲਕੁਲ ਜਿਹੜਾ ਦੁਪੱਟਾ ਵੀ ਆ। ਠੀਕ ਹੈ, ਇਹ ਸੇਮ ਦੇ ਵਿੱਚ ਅਗਰ ਤੁਸੀਂ ਦੋ ਜਣਿਆਂ ਨੇ ਸੇਮ ਸੂਟ ਪਾਣੇ ਆ ਤਾਂ ਕੁਛ ਇੱਦਾਂ ਤੁਹਾਨੂੰ ਸੇਮ ਵੀ ਦੋ ਸੂਟ ਮਿਲ ਜਾਣਗੇ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ। ਕਲਰ, ਪ੍ਰਿੰਟ, ਡਿਜ਼ਾਈਨ ਇੱਕ ਤੋਂ ਇੱਕ ਨੇ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ ਇਹ ਜਿਹੜੇ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਡੇਲੀ ਵੀਡੀਓ ਆਉਂਦੀ ਹੈ ਆਪਣੀ 12 ਤੇ 12:30 ਦੇ ਵਿੱਚ ਦੁਪਹਿਰ ਨੂੰ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਰਿਆਂ ਤੱਕ ਆਪਣੇ ਸੂਟ ਜਾਣ। ਇਹ ਹੈਗਾ ਜੀ ਇਹਦੇ ਵਿੱਚ ਸੇਮ ਦੇ ਵਿੱਚ ਸੈਕਿੰਡ ਸੂਟ। ਕਲਰ ਦੇਖੋ, ਪ੍ਰਿੰਟ ਦੇਖੋ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਆ। ਮੈਨੂੰ ਖੁਦ ਵੀ ਪਰਸਨਲੀ ਬਹੁਤ ਪਸੰਦ ਆਇਆ ਇਹ ਵਾਲਾ ਡਿਜ਼ਾਈਨ। ਕਰੇਪ ਦੀ ਸਲਵਾਰ ਹੈ ਜੀ 3 ਮੀਟਰ ਦੀ। ਤੁਸੀਂ ਪੈਂਟ, ਪਲਾਜ਼ੋ, ਗਰਾਰਾ, ਸ਼ਰਾਰਾ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ ਇਹਨਾਂ ਸੂਟਾਂ ਦੇ ਨਾਲ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਜਿਹੀ ਹੈ।
ਪਿਓਰ ਜਾਰਜੱਟ ਦੇ ਉੱਪਰ ਸ਼ਰਟ ਆ, ਪਿਓਰ ਦਾ ਹੀ ਦੁਪੱਟਾ ਤੇ ਨਾਲ ਹੈਗੀ ਹੈ ਜੀ ਕਰੇਪ ਦੀ ਸਲਵਾਰ ਇਹਨਾਂ ਦੇ। ਪ੍ਰਿੰਟ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਬਹੁਤ ਪਿਆਰਾ, ਬਹੁਤ ਸੋਹਣੇ ਫਲਾਰ ਨੇ ਸਾਰੇ ਸੂਟਾਂ ਦੇ ਉੱਪਰ, ਕਲਰ ਬਹੁਤ ਸੋਹਣਾ ਹੈ। ਲਾਈਟ ਟੋਨ ਦੇ ਉੱਪਰ ਆ ਗਿਆ ਸੂਟ, ਸਾਰੇ ਦੁਪੱਟੇ 'ਚ ਪ੍ਰਿੰਟ ਰਹੇਗਾ। ਠੀਕ ਹੈ ਜੀ। ਇਹ ਹੈਗਾ ਰੋਜ਼ ਫਲਾਰ। 3500 ਦਾ ਸੂਟ ਆ, ਜਿਹੜਾ ਵੀ ਸੂਟ ਤੁਸੀਂ ਲੈਣਾ 3500 ਪ੍ਰਾਈਸ ਆ ਜੀ ਸੂਟ ਦਾ। ਇਹਦੇ ਦੁਪੱਟੇ 'ਚ ਹਲਕੀਆਂ ਹਲਕੀਆਂ ਲਾਈਨਾਂ ਰਹਿਣਗੀਆਂ। ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ, ਦੁਪੱਟੇ ਦਾ ਵੀ ਤੇ ਸੂਟ ਦਾ ਵੀ। ਕਰੇਪ ਦੀ ਸਲਵਾਰ ਆ। ਕਈ ਵਾਰੀ ਤੁਸੀਂ ਗਰਮੀ 'ਚ ਸੂਟ ਪਾਉਣਾ, ਵੈਸੇ ਤਾਂ ਚੱਲ ਜਾਂਦਾ ਜੀ ਕਰੇਪ ਵੀ ਮਾੜੀ ਮੋਟੀ ਜੀ, ਜਿੱਦਾਂ ਜੂਨ ਜੁਲਾਈ 'ਚ ਜ਼ਿਆਦਾ ਤਾਂ ਨਹੀਂ, ਬਟ ਫਿਰ ਜੇ ਤੁਹਾਡੇ ਕੋਲ ਕੋਈ ਮੈਚਿੰਗ ਸਲਵਾਰ ਹੁੰਦੀ ਆ, ਤੁਸੀਂ ਉਹ ਵੀ ਇਹਨਾਂ ਸੂਟਾਂ ਨਾਲ ਮੈਚਿੰਗ ਪਾ ਸਕਦੇ ਹੋ। ਇਹ ਸਲਵਾਰ ਜਦੋਂ ਹੁਣ ਨੈਕਸਟ ਥੋੜ੍ਹਾ ਮੌਸਮ ਚੇਂਜ ਹੋਏਗਾ, ਉਸ ਟਾਈਮ ਤੁਸੀਂ ਪਾ ਸਕਦੇ ਹੋ, ਕਿਉਂਕਿ ਇਹ ਤਾਂ ਸੇਮ ਹੈ ਸ਼ਰਟ ਦੁਪੱਟਾ, ਸਲਵਾਰ ਤਾਂ ਤੁਹਾਡੇ ਕੋਲ ਸੇਮ ਬੇਸ ਕਲਰ ਦੀ ਹੈਗੀ ਜਾਂ ਕੋਈ ਮੈਚਿੰਗ ਸਲਵਾਰ ਹੈਗੀ, ਕੁਛ ਇੱਦਾਂ ਵੀ ਗਰਮੀ ਦੇ ਵਿੱਚ ਕੰਮ ਚਲਾ ਸਕਦੇ ਹੋ। ਅੱਜ ਕੱਲ੍ਹ ਕੁਛ ਵੀ ਪਾ ਲਓ ਜੀ, ਉਹਦਾ ਹੀ ਟਰੈਂਡ ਹੋ ਜਾਂਦਾ। ਇਹ ਦੇਖੋ ਕਲਰ, ਡਿਜ਼ਾਈਨ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਆ, ਬਰੀਕ ਪ੍ਰਿੰਟ ਆ ਬਿਲਕੁਲ। ਇਹ ਹੈਗਾ ਇਹਦਾ ਦੁਪੱਟਾ। ਆਹ ਵਾਲਾ ਸੂਟ ਅਸੀਂ ਪਹਿਲਾਂ ਵੀ ਲੈ ਕੇ ਆਏ ਸੀ, ਬਹੁਤ ਸਾਰੀਆਂ ਫੋਟੋਆਂ ਆਈਆਂ ਤੀਆਂ ਸੂਟ ਦੀਆਂ। ਇਹ ਕਲਰ ਸੇਮ ਪਹਿਲਾਂ ਵੀ ਸੀਗਾ ਸਾਡੇ ਕੋਲ। ਹੁਣ ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਦੇ ਵਿੱਚ, ਜਿਹੜੇ ਰਹਿ ਗਏ ਸੀ ਪਹਿਲਾਂ ਲੈਣ ਤੋਂ ਲੈ ਸਕਦੇ ਆ। ਠੀਕ ਹੈ ਜੀ। ਹਰੇਕ ਡਿਜ਼ਾਈਨ ਅਲੱਗ ਹੈ, ਹਰੇਕ ਕਲਰ ਅਲੱਗ ਆ। ਇੱਕ ਇੱਕ ਕਲਰ ਦੇ ਵਿੱਚ ਕਿਸੇ ਕਿਸੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਵੈਸੇ ਸਾਰੇ ਅਲੱਗ-ਅਲੱਗ ਨੇ ਜੀ ਸੂਟ। ਇੰਨੇ ਕੁ ਜ਼ਿਆਦਾ ਕਲਰ ਹੈ ਇਹਨਾਂ ਦੇ ਵਿੱਚ, ਇੰਨੇ ਜ਼ਿਆਦਾ ਪ੍ਰਿੰਟ ਆ। ਕਲਰ ਬਹੁਤ ਸੋਹਣਾ ਇਹ ਵੀ, ਪ੍ਰਿੰਟਿੰਗ ਤਾਂ ਸੋਹਣੀ ਹੈਗੀ ਹੋਈ ਆ। ਸਾਰੇ ਫਰੰਟ ਦੇ ਉੱਪਰ ਜਾਰਜੱਟ ਦੀ ਸ਼ਰਟ ਆ, ਫਰੰਟ ਬੈਕ ਸਾਰੇ ਤੇ ਵਰਕ ਰਹੂਗਾ ਜੀ। ਕਰੇਪ ਦੀਆਂ ਸਲਵਾਰਾਂ, ਪਿਓਰ ਜਾਰਜੱਟ ਦੇ ਲਾਈਟ weight ਜੇ ਦੁਪੱਟੇ। ਕਲਰ ਹਰੇਕ ਆ, ਲਾਈਟ ਡਾਰਕ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਦੇਖੋ ਜੀ ਸੂਟ, ਠੀਕ ਹੈ।
ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦੇ ਨਾਲ ਦਾ ਪਹਿਲਾਂ ਵੀ ਸ਼ਾਇਦ ਮੈਂ ਤੁਹਾਨੂੰ ਦਿਖਾਤਾ ਇੱਕ ਸੂਟ। ਠੀਕ ਹੈ ਜੀ। ਸਾਰੀ ਸ਼ਰਟ ਮੈਂ ਤੁਹਾਨੂੰ ਖੋਲ ਖੋਲ ਕੇ ਦਿਖਾਨੀ ਹਾਂ ਤਾਂ ਜੋ ਤੁਹਾਨੂੰ ਪ੍ਰਿੰਟ ਸਮਝ ਆ ਜਾਣ, ਇਹਨਾਂ ਦੇ ਵਰਕ ਸਮਝ ਆ ਜਾਵੇ। ਵਰਕ ਤਾਂ ਸ਼ਾਇਦ ਵੀਡੀਓ 'ਚ ਨਾ ਦਿਖੇ, ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾ ਦਿੰਦੀ ਹਾਂ। ਜਿੰਨੀ ਵੀ ਵਾਈਟ ਲਾਈਨ ਆ, ਇਹ ਸਾਰੀ ਫਰੰਟ ਤੇ ਬੈਕ ਦੇ ਵਿੱਚ ਆਰੀ ਦਾ ਕੰਮ ਕੀਤਾ ਹੋਇਆ। ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ, ਕਲਰ ਬਹੁਤ ਸੋਹਣਾ ਹੈ, ਲੈਮਨ ਨਿਓਨ ਜਿਹਾ ਸ਼ੇਡ ਆ ਜੀ। ਨੈਕਸਟ ਦਿਖਾਉਂਦੇ ਹਾਂ ਟਾਈ ਐਂਡ ਡਾਈ ਤੇ। ਇਹ ਵੀ ਸੂਟ ਬਹੁਤ ਪਿਆਰਾ ਹੈ। ਟਾਈ ਐਂਡ ਡਾਈ the shirt ਆ, ਦੇਖੋ ਕਿੰਨਾ ਸੋਹਣਾ ਸੂਟ ਹੈ। ਇਹ ਸਲਵਾਰ ਹੈ ਇਹਦੇ ਨਾਲ, ਇਹ ਹੈਗਾ ਜੀ ਦੁਪੱਟਾ। ਨੈਕਸਟ ਪ੍ਰਿੰਟ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ, ਪ੍ਰਿੰਟ ਵੀ ਬਹੁਤ ਪਿਆਰਾ। ਇਹ ਸਲਵਾਰ ਹੈ ਜੀ ਸਕਾਈ ਜਿਹੇ ਸ਼ੇਡ ਦੇ ਵਿੱਚ, ਇਹ ਹੈਗਾ ਜੀ ਦੁਪੱਟਾ। ਠੀਕ ਹੈ। ਦੇਖੋ ਕਲਰ ਬਲੈਕ ਦੇ ਉੱਤੇ ਕਿੱਦਾਂ ਖਿੜ ਖਿੜ ਕੇ ਆਉਂਦੇ ਆ, ਸਾਰਾ ਹੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਕਰੇਪ ਦੀ ਸਲਵਾਰ, ਜਾਰਜੱਟ ਦੀ ਸ਼ਰਟ ਤੇ ਜਾਰਜੱਟ ਦਾ ਹੀ ਹੈਗਾ ਦੁਪੱਟਾ। ਦੇਖੋ ਕਿੰਨੇ ਕਲਰ, ਦੇਖੋ ਕਿੰਨੇ ਖਿੜ ਕੇ ਆ ਰਹੇ ਆ ਸੂਟ ਦੇ ਉੱਪਰ। ਇਹ ਹੈਗਾ ਜੀ ਦੁਪੱਟਾ, ਇਹ ਵੀ ਫਲਾਰ ਦੇ ਵਿੱਚ ਹੈ, ਰੋਜ਼ ਫਲਾਰ 'ਚ। ਠੀਕ ਹੈ। ਇਹ ਬਿਲਕੁਲ ਨਵਾਂ ਜਿਹਾ ਸ਼ੇਡ ਆ, ਨਵਾਂ ਜਿਹਾ ਪ੍ਰਿੰਟ ਹੈ ਇਹਦਾ। ਤੁਸੀਂ ਇਹਨਾਂ ਦੇ ਥੋੜ੍ਹੇ ਜਿਹੇ ਜਿੱਦਾਂ ਏ ਲਾਈਨ ਸਟਾਈਲ 'ਚ ਬਾਡੀ ਵਾਲੇ ਸੂਟ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਪਿਆਰੇ ਲੱਗਣਗੇ। ਥੋੜ੍ਹਾ ਜਿਹਾ ਫਰੋਕ ਸਟਾਈਲ ਵੀ ਦੇ ਸਕਦੇ ਹੋ ਇਹਨਾਂ ਨੂੰ, ਜਿੱਦਾਂ ਬਾਡੀ ਪਾ ਕੇ। ਅੱਜ ਕੱਲ੍ਹ ਉਰੇਵ ਦੇ ਵਿੱਚ ਨੀਚੇ ਚੌਕਾਂ ਵਾਲੀ ਫਰੋਕ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ, ਬਹੁਤ ਸੋਹਣਾ ਲੱਗਦਾ ਸੂਟ ਬਣਿਆ ਹੋਇਆ, ਉਹ ਵੀ ਸੋਹਣੇ ਲੱਗਣਗੇ। ਇਹ ਵੀ ਕਲਰ ਬਹੁਤ ਪਿਆਰਾ ਹੈ, ਪਹਿਲਾਂ ਵੀ ਦਿਖਾਇਆ ਸੀਗਾ ਤੁਹਾਨੂੰ, ਇਸ ਵਾਰ ਫਿਰ ਤੋਂ ਆਇਆ, ਨਵਾਂ ਜਿਹਾ ਸ਼ੇਡ ਆ ਬਿਲਕੁਲ ਨਾ, ਮੈਰੂਨ ਸ਼ੇਡ ਆ ਜੀ। ਇਹ ਹੈਗਾ ਇਹਦਾ ਦੁਪੱਟਾ। ਦੇਖੋ ਕਲਰ ਬਹੁਤ ਪਿਆਰਾ ਜਿਹਾ ਡਿਜ਼ਾਈਨ। ਠੀਕ ਹੈ ਜੀ।
ਕਾਫੀ ਸਾਰੇ ਸੂਟ ਨੇ ਅੱਜ ਦੀ ਵੀਡੀਓ 'ਚ ਜਿਹੜੇ ਮੈਂ ਤੁਹਾਨੂੰ ਸੇਮ ਹੀ ਸਟੱਫ ਦੇ ਉੱਪਰ ਦਿੱਤੇ ਆ ਜੀ। ਕੋਈ 8-10 ਕੁ ਸੂਟ ਨਹੀਂ ਦਿੱਤੇ ਹੈਗੇ ਜਿਨ੍ਹਾਂ ਤੇ ਮੈਂ ਬਹੁਤ ਸਾਰਾ ਟਾਈਮ ਲਾ ਕੇ ਪੂਰੇ 10 ਮਿੰਟ ਦੀ ਵੀਡੀਓ ਕਰਦਾ। ਮੈਨੂੰ ਇੱਦਾਂ ਹੁੰਦਾ ਕਿ ਤੁਹਾਡਾ ਵੀ ਟਾਈਮ ਨਾ ਵੇਸਟ ਹੋਵੇ ਤੇ ਮੈਂ ਆਪਣੀ ਕੁਆਂਟੀਟੀ ਵੀ ਦੇਵਾਂ, ਤੇ ਕੁਆਲਿਟੀ ਤਾਂ ਤੁਹਾਨੂੰ ਪਤਾ ਹੀ ਆ ਜੀ ਮੈਂ ਕਿੱਦਾਂ ਦੀ ਦਿੰਦੀ ਆ। ਜਾਰਜੱਟ ਦੇ ਦੁਪੱਟੇ, ਜਾਰਜੱਟ ਦੀ ਸ਼ਰਟ ਤੇ ਕਰੇਪ ਦੀਆਂ ਸਲਵਾਰਾਂ ਦੇ ਨਾਲ ਅੱਜ ਦੀ ਸਾਰੀ ਵੀਡੀਓ। ਪ੍ਰਾਈਸ ਰਹੇਗਾ 3500 ਸਾਰੇ ਹੀ ਸੂਟਾਂ ਦਾ। ਸ਼ਿਪਿੰਗ ਅਲੱਗ ਤੋਂ ਰਹੇਗੀ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਇਹਨਾਂ ਦੇ ਵਿੱਚੋਂ, ਇਹ ਜਿੱਦਾਂ ਕੋਈ ਮਾੜਾ ਮੋਟਾ ਫੰਕਸ਼ਨ ਆ ਛੋਟਾ ਮੋਟਾ, ਤੁਸੀਂ ਉੱਥੇ ਵੀ ਪਾ ਸਕਦੇ ਹੋ, ਵੈਸੇ ਕਿਤੇ ਆਉਣ ਜਾਣ ਨੂੰ ਰਿਸ਼ਤੇਦਾਰੀ 'ਚ ਵੀ ਪਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਬਣਨ ਤੋਂ ਬਾਅਦ ਥੋੜ੍ਹੀ ਸਰਦਾਰੀ ਜਿਹੀ ਲੁੱਕ ਦੇਣਗੇ। ਤੁਹਾਡੀ ਚੁਆਇਸ ਆ, ਤੁਸੀਂ ਇਹਨਾਂ ਨੂੰ ਡਿਜ਼ਾਈਨਰ ਦੀ ਤਰ੍ਹਾਂ ਬਣਾਉਣਾ ਹੈ ਜਾਂ ਫਿਰ ਸਿੰਪਲ ਸੂਟ ਰੱਖਣੇ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਜੀ ਸਾਰੇ ਸੂਟ। ਵੀਡੀਓ ਦੇਖਣ ਲਈ thank you ਜੀ, ਤੁਹਾਡਾ ਬਹੁਤ ਸਾਰਾ ਪਿਆਰ ਆ ਮੇਰੇ ਨਾਲ, ਉਹਦੇ ਲਈ ਵੀ thank you so much.